ਤਕੜੇ ਹੋ ਕੇ ਇਹਨਾਂ ਦਾ ਸਹਿਯੋਗ ਦਈਏ, ਇਹਨਾਂ ਦੇ ਨਾਲ ਜਿੱਥੇ ਵੀ ਆਰਡਰ ਕਰਦੇ ਨੇ ਜਾਣ ਦਾ ਫਰਜ਼ ਹੈ, ਕਿਉਂਕਿ ਇਹ ਸਾਰਿਆਂ ਦੇ ਵਾਸਤੇ, ਇੱਕ ਵਾਸਤੇ ਨਹੀਂ। ਜੇ ਭਾਈ ਸਾਹਿਬ ਹੁਣ ਅੱਗੇ ਲੱਗੇ ਨੇ, ਮੈਂ ਨਾ ਧੰਨ ਭਾਗ ਹੈ, ਇਸ ਸਮੇਂ ਦੇ ਵਿੱਚ ਕੋਈ ਵਿਰਲਾ ਹੀ ਕਿਸੇ ਬਾਰੇ ਸੋਚਦਾ ਹੀ ਨਹੀਂ ਤੇ ਸਾਰਿਆਂ ਨੂੰ ਆਪੋ ਆਪਣੀ ਪਈ ਹੈ, ਮੈਨੂੰ ਆਪਣੀ ਪਈ ਹੈ, ਸਾਰਿਆਂ ਨੂੰ ਆਪੋ ਆਪਣੇ ਪੇਟ ਦੀ ਘਰਾਂ ਦੀ ਪਈ ਹੈ। ਕੰਮ ਛੱਡ ਕੇ ਦਿਨ ਰਾਤ ਇੱਕ ਕਰਕੇ ਭਾਈ ਸਾਹਿਬ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ, ਦੂਰ ਤੱਕ ਡੀਸੀ ਸਾਹਿਬ ਨਾਲ ਕਦੀ ਤਰਨਤਾਰਨ, ਕਦੀ ਫਿਰੋਜ਼ਪੁਰ, ਕਦੀ ਕਿਤੇ, ਕਦੀ ਕਿਤੇ ਮੀਟਿੰਗਾਂ ਕਰਦੇ ਨੇ। ਇਹ ਆਪਣੇ ਦੁੱਖ ਲੈ ਕੇ ਜਾਂਦੇ ਨੇ ਕਿ ਅਸੀਂ ਮਾਲਕ ਹਾਂ, ਹਰ ਸਾਲ ਪਾਣੀ ਆਉਂਦਾ ਹੈ, ਸਾਨੂੰ ਬਰਬਾਦ ਕਰਕੇ ਸੁੱਟ ਜਾਂਦਾ ਹੈ। ਉਹ ਸਾਨੂੰ ਜਿਹੜੇ ਕੁਕੜੀ ਦਾ ਵੀ ਕਹਿੰਦੇ ਸਾਨੂੰ ਮੁਆਵਜ਼ਾ ਦੇਵਾਂਗੇ, ਆ 15-15 ਹਜ਼ਾਰ ਰੁਪਈਆ ਪਟਵਾਰੀ ਕੋਲੇ ਜਾਈਦਾ, ਉਹ ਵੀ ਨਹੀਂ ਕਈਆਂ ਵਿਚਾਰਿਆਂ ਨੂੰ ਮਿਲਿਆ। ਇਹੋ ਜਿਹੇ ਹਾਲਾਤ ਹੋ ਗਏ ਨੇ। ਇਸ ਕਰਕੇ ਭਾਈ ਸਾਹਿਬ ਦਾ ਸਾਥ ਦਿਓ, ਉਹਨਾਂ ਵੀ ਹਾਜ਼ਰੀ ਭਰਨੀ ਹੈ, ਉਹਨਾਂ ਦੇ ਵਿਚਾਰ ਸੁਣਿਓ ਜੀ। ਇਹ ਸਾਡੇ ਕੰਮ ਦੇ ਨੇ, ਸਾਡੀਆਂ ਜਾਇਦਾਦਾਂ ਦਾ ਕੰਮ ਹੈ, ਕਿਉਂਕਿ ਪਾਣੀ ਆ ਜਾਂਦੇ ਨੇ, ਸਾਨੂੰ ਮੁਆਵਜ਼ਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜਾਂ ਸਰਕਾਰ ਆੜੀ ਮੱਛੀ ਫੜਦੇ ਨੇ, ਜ਼ਮੀਨਾਂ ਦੇ ਮਾਲਕ ਅਸੀਂ, ਮੱਛੀ ਮੁਫਤ ਫੜ ਕੇ ਇਹ ਲੈ ਜਾਂਦੇ ਆ। ਇਸ ਕਰਕੇ ਆਪਾਂ ਨੂੰ ਸਾਥ ਦੇਣਾ ਚਾਹੀਦਾ ਹੈ। ਸਾਰੇ ਵੀਰ ਭੈਣ ਭਰਾ ਰਲ ਮਿਲ ਕੇ ਜਿੰਨੀ ਜੋਗੇ ਹੈਗੇ ਆ, ਆਪਾਂ ਇਹਨਾਂ ਦਾ ਸਹਿਯੋਗ ਦਈਏ, ਨਾਲ ਚੱਲਿਆ ਕਰੀਏ। ਸਾਰੀ ਸੰਗਤ ਦਾ ਧੰਨਵਾਦ, ਭੁੱਲ ਚੁੱਕ ਦੀ ਖਿਮਾ ਕਰਨੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਪਿਆਰ ਵਿੱਚ ਆ ਕੇ ਕਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਵਿੱਚ ਬੈਠੇ ਬੰਦਾ ਬਹਾਦਰ ਦੇ ਵਾਰਸ, ਮੇਰੇ ਹੜ੍ਹ ਪੀੜਤ ਕਿਸਾਨ, ਮੇਰੀਆਂ ਮਾਤਾਵਾਂ ਭੈਣਾਂ, ਮੈਂ ਫਤਿਹ ਦੀ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਤੁਸੀਂ ਜੋੜ ਮੇਲਾ ਮਨਾ ਰਹੇ ਹੋ, ਬਾਬਾ ਜੀ ਵੱਲੋਂ ਵੀ ਹੁਕਮ ਹੋਇਆ ਸੀ ਇੱਥੇ ਪਹੁੰਚਣ ਦਾ, ਤਾਂ ਜੋ ਤੁਹਾਡੇ ਸਾਹਮਣੇ ਹਾਜ਼ਰੀ ਲਵਾ ਸਕਾਂ। ਮੈਂ ਕੁਝ ਬੇਨਤੀਆਂ ਕਰਨੀਆਂ ਨੇ, ਕਿਉਂਕਿ ਤੁਸੀਂ ਜੋ ਇੱਥੇ ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਵੀਰ ਸਾਰੇ ਹੜ੍ਹ ਪੀੜਤ ਬੈਠੇ ਹੋ, ਕਿਉਂਕਿ ਪਿਛਲੇ ਦਿਨੀਂ ਜੋ 2023 ਦੇ ਸਮੇਂ ਵੱਡੇ ਪੱਧਰ ਤੇ ਇੱਥੇ ਨੁਕਸਾਨ ਹੋਇਆ ਸੀ, ਸਾਰੇ ਪੰਜਾਬ ਦੇ ਅੰਦਰ ਬਹੁਤ ਹੀ ਵੱਡੇ ਪੱਧਰ ਤੇ ਪਾਣੀ ਨੇ ਨੁਕਸਾਨ ਕੀਤਾ ਸੀ। ਸੋ ਮੈਂ ਦੱਸਣਾ ਚਾਹੁੰਦਾ ਜਿੱਥੇ ਤੁਸੀਂ ਬੈਠੇ ਹੋ ਜਾਂ ਤੁਹਾਡੇ ਲਾਗੇ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਨੇ ਜਾਂ ਜਿੱਥੇ ਪਾਣੀ ਵਗਦਾ ਹੈ, ਇਹ ਤੁਹਾਡੇ ਪੁਰਖਿਆਂ ਦੀਆਂ ਜ਼ਮੀਨਾਂ ਨੇ, ਮਾਲਕੀਆਂ ਜ਼ਮੀਨਾਂ ਨੇ। ਇਹਨਾਂ ਦੇ ਵਿੱਚ ਕੋਈ ਫਰਕ ਨਹੀਂ, ਚਾਹੇ ਬੰਨ ਤੋਂ ਪਾਰ ਹੋਵੇ ਜ਼ਮੀਨ, ਚਾਹੇ ਆਪਾਂ ਇੱਥੇ ਹੋਈਏ। ਮਾਲਕਾਂ ਦੀ ਜ਼ਮੀਨ ਹੈ, ਪੁਰਖਿਆਂ ਦੀ ਜ਼ਮੀਨ ਹੈ। ਬੰਡਾਲਾ ਪਿੰਡ ਦੀ ਤਕਰੀਬਨ ਮੇਰਾ ਖਿਆਲ 28-2900 ਏਕੜ ਜਿਹੜੀ ਜ਼ਮੀਨ ਹੈ, ਸਾਰੀ ਮਾਲਕੀ ਜ਼ਮੀਨ ਆ। ਦਰਅਸਲ ਇਹ ਹੋਇਆ ਕੀ ਹੈ, ਜਦੋਂ 1947 ਤੋਂ ਬਾਅਦ ਇਹ ਹੈਡ ਦਾ ਇੱਕ ਨਿਰਮਾਣ ਕੀਤਾ ਗਿਆ, ਜੋ ਹਰੀਕੇ ਹੈਡ ਹੈ। ਨਿਰਮਾਣ ਤਾਂ ਕੀਤਾ ਗਿਆ ਕਿਉਂਕਿ ਰਾਜਸਥਾਨ ਨੂੰ ਪਾਣੀ ਦੇਣਾ ਸੀ। ਗੌਰਮੈਂਟਾਂ ਨੇ ਇੱਕ ਪ੍ਰਪੋਜ਼ਲ ਤਿਆਰ ਕੀਤੀ ਹੈ, ਜਿਹਦੇ ਤਹਿਤ ਹਰੀਕੇ ਹੈਡ ਦਾ ਨਿਰਮਾਣ ਹੋਇਆ ਹੈ। ਇਹ ਜਿਹੜਾ ਪੱਤਨ ਚੱਲਦਾ ਸੀ, ਉਸ ਤੋਂ ਪਹਿਲਾਂ ਹਰੀਕੇ ਜੋ ਢਾਏ ਦੇਖਦੇ ਆ ਤੁਸੀਂ, ਉਸ ਦੇ ਨਾਲ ਬਿਲਕੁਲ ਚੱਲਦਾ ਸੀ, ਤਾਂ ਹੀ ਹਰੀਕੇ ਪੱਤਨ ਦੇ ਨਾਲ ਇਹ ਆਪਣਾ ਇਲਾਕਾ ਜਾਣਿਆ ਜਾਂਦਾ ਹੈ। ਜਿਹੜਾ ਹਰੀਕੇ ਹੈਡ ਦਾ ਨਿਰਮਾਣ ਹੋਇਆ ਹੈ, ਉਹ ਵਧੀਆ ਜ਼ਮੀਨਾਂ, ਟੌਪ ਦੀਆਂ ਜ਼ਮੀਨਾਂ ਤੇ ਸੁੱਕੇ ਥਾਂ ਤੇ ਹੋਇਆ ਸੀ, ਜਿਨ੍ਹਾਂ ਜ਼ਮੀਨਾਂ ਨੂੰ ਸਰਕਾਰ ਨੇ ਐਕਵਾਇਰ ਕਰਕੇ ਕਿਸਾਨਾਂ ਨੂੰ ਮੁਆਵਜ਼ੇ ਦੇ ਕੇ ਨਹਿਰਾਂ ਵਾਸਤੇ ਜ਼ਮੀਨ ਐਕਵਾਇਰ ਕੀਤੀ ਗਈ, ਉਹਨਾਂ ਨੂੰ ਮੁਆਵਜ਼ੇ ਦਿੱਤੇ ਗਏ ਔਰ ਹੈਡ ਦਾ ਨਿਰਮਾਣ ਕੀਤਾ ਗਿਆ। ਜਿੱਥੇ ਪੱਤਨ ਚੱਲਦਾ ਸੀਗਾ, ਉਸ ਤੋਂ 2.5 ਕਿਲੋਮੀਟਰ ਇਹ ਦੂਰ ਹੈਡ ਸੀਗਾ। ਪਰ ਸਰਕਾਰਾਂ ਨੇ ਜਦੋਂ ਪਾਣੀ ਦੇਣਾ ਸੀ ਰਾਜਸਥਾਨ ਨੂੰ, ਉਹ ਪੱਤਨ ਬੰਨ੍ਹ ਕੇ ਹਰੀਕੇ ਹੈਡ ਨੂੰ ਲਾ ਦਿੱਤਾ ਗਿਆ ਔਰ ਹਰੀਕੇ ਹੈਡ ਤੇ ਪਾਣੀ ਪਹੁੰਚਦਾ ਕਰਕੇ ਰਾਜਸਥਾਨ ਨੂੰ ਪਾਣੀ ਦਿੱਤਾ ਗਿਆ। ਔਰ ਜਦੋਂ ਪਾਣੀ ਦੀ ਡਾਫ ਲੱਗੀ, ਪਿੱਛੇ ਸਰਕਾਰਾਂ ਨੂੰ ਬੰਨ੍ਹ ਲਾਉਣੇ ਪੈ ਗਏ। ਇਹ ਬੰਨਾਂ ਦਾ ਹੀ ਰੌਲਾ ਹੈ। ਜੇਕਰ ਬੰਨ੍ਹ ਨਾ ਹੋਣ ਤੇ ਪਾਣੀ ਇੱਥੇ ਆਉਣਾ ਹੀ ਨਹੀਂ ਸੀ, ਕਿਉਂਕਿ ਪਿੱਛੇ ਹੀ ਖਿੱਲਰ ਜਾਣਾ ਸੀ। ਇਹ ਤੁਹਾਡੀਆਂ ਜ਼ਮੀਨਾਂ ਤੋਂ ਉਪਜਾਊ ਸੀ। ਜਦੋਂ ਹਰੀਕੇ ਹੈਡ ਬਣ ਕੇ ਤਿਆਰ ਹੋਇਆ, ਜਦੋਂ ਪਾਣੀ ਇਹਨਾਂ ਕੋਲੋਂ ਬਚਿਆ, ਡਿਸਚਾਰਜ ਕਰਨਾ ਸੀ ਪਾਣੀ ਹੈਡ ਤੋਂ ਥੱਲੇ, ਇਹ ਕਿਸਾਨਾਂ ਦੀਆਂ ਜ਼ਮੀਨਾਂ ਸੀ। ਪਿੰਡ ਨਿਜ਼ਾਮਦੀਨ ਵਾਲੇ ਦੀ ਜ਼ਮੀਨ ਪਹਿਲਾਂ ਪੈਂਦੀ ਹਰੀਕੇ ਹੈਡ ਤੋਂ, ਜਿੱਥੇ ਉਸ ਟਾਈਮ ਤੇ ਖੂਹ ਚੱਲਦੇ ਸੀ, ਬੜੀਆਂ ਟੌਪ ਦੀਆਂ ਜ਼ਮੀਨਾਂ ਸੀ। ਪਰ ਸਰਕਾਰ ਵੱਲੋਂ ਆ ਜਿਹੜੇ ਬੰਨ੍ਹ ਲਾਏ ਗਏ ਸੀ, ਇੱਕ ਬੰਨ੍ਹ ਉਧਰ ਲਾਤਾ, ਇੱਕ ਢਾਏ ਸੀ, ਉਹ ਦੂਸਰਾ ਬੰਨ੍ਹ ਬਾਅਦ ਵਿੱਚ ਲੱਗਾ ਹੈ, ਜਿਹਦੇ ਤਹਿਤ ਹਰੀਕੇ ਹੈਡ ਤੋਂ ਪਾਣੀ ਡਿਸਚਾਰਜ ਕੀਤਾ ਗਿਆ ਔਰ ਉਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਰੁੜ੍ਹ ਗਈਆਂ ਜਿੱਥੇ ਕਿਤੇ ਖੂਹ ਚੱਲਦੇ ਸੀ। ਤੁਹਾਡਾ ਮੈਂ ਪੁੱਛਣਾ ਚਾਹੁੰਦਾ, ਕਸੂਰ ਕੋਈ ਨਹੀਂ ਸੀ। ਸਰਕਾਰ ਨੂੰ ਚਾਹੀਦਾ ਸੀ ਜੇ ਪਾਣੀ ਛੱਡਣਾ ਤੇ ਆਪਣੀ ਜ਼ਮੀਨ ਐਕਵਾਇਰ ਕਰਦੇ। ਆ ਤੁਸੀਂ ਦੇਖੇ ਹੋਣੇ ਆ, ਜਦੋਂ ਰੋਡ ਬਣਦੇ ਨੇ, ਵੱਡੇ ਵੱਡੇ ਪੁਲ ਬਣਦੇ ਆ, ਤੁਹਾਡੇ ਕੋਲ ਇੱਕ ਪੁਲ ਵੀ ਬਣਿਆ, ਉਹਨਾਂ ਵਾਸਤੇ ਵੀ ਉਹਨਾਂ ਨੂੰ ਜ਼ਮੀਨ ਐਕਵਾਇਰ ਕਰਨੀ ਪਈ। ਮੈਨੂੰ ਵੱਖ-ਵੱਖ ਡੀਸੀ ਸਾਹਿਬਾਨਾਂ ਨਾਲ ਮਿਲਣ ਦਾ ਮੌਕਾ ਮਿਲਿਆ। ਮੈਂ ਉਹਨਾਂ ਨੂੰ ਸਵਾਲ ਕਰਦਾ ਹੁੰਦਾ ਕਿ ਡੀਸੀ ਸਾਹਿਬ, ਆ ਜਿਹੜਾ ਹਰੀਕੇ ਪਾਣੀ ਦਾ ਦਰਿਆਈ ਰੂਪੀ ਪਾਣੀ ਫਿਰਦਾ ਹੈ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ, ਦਰਅਸਲ ਇਹ ਪਾਣੀ ਹੈ ਕਿਹਦਾ ਹੈ? ਉਹਨਾਂ ਕੋਲੇ ਕੋਈ ਜਵਾਬ ਨਹੀਂ। ਮੈਂ ਇਹਨਾਂ ਨੂੰ ਕਹਿੰਦਾ ਹੁੰਦਾ, ਤੁਹਾਡਾ ਸਵਾਲ ਨੇੜੇ ਕਰ ਦਿੰਦਾ। ਸਾਡੇ ਇੱਕ ਹਰੀਕੇ ਪੱਤਣ ਤੋਂ ਛੋਟੀ ਜਿਹੀ ਨਹਿਰ ਨਿਕਲਦੀ ਆ, ਜੋ ਫਤਿਹਗੜ੍ਹ ਸਭਰਾ ਤੋਂ ਹੁੰਦੀ ਹੋਈ ਫਿਰੋਜ਼ਪੁਰ ਨੂੰ ਜਾਂਦੀ ਆ, ਜਿਹਦੇ ਵਿੱਚੋਂ ਕਿਸਾਨਾਂ ਨੂੰ ਪਾਣੀ ਦਿੱਤਾ ਜਾਂਦਾ। ਡੀਸੀ ਸਾਹਿਬ, ਜਦੋਂ ਪਾਣੀ ਜਿੰਨਾ ਮਿਣਤੀ ਦਾ ਹੁੰਦਾ ਹੈ, ਅਗਰ ਕਿਸਾਨ ਆਪਦੀ ਮਰਜ਼ੀ ਨਾਲ ਉਸ ਨਹਿਰ ਦੇ ਵਿੱਚੋਂ ਪਾਣੀ ਦੀ ਟੱਕੀ ਕਰਕੇ ਆਪਣੇ ਖੇਤ ਨੂੰ ਲਾ ਲਵੇ ਤੇ ਤੁਹਾਡੀ ਗਵਰਨਮੈਂਟ ਉਹਦੇ ਤੇ FIR ਦਰਜ ਕਰ ਦਿੰਦੀ ਆ। ਤੁਹਾਡੇ ਰਿਸ਼ਤੇਦਾਰ ਹੋਣੇ ਪਾਣੀ ਲਾਉਂਦੇ, ਪੁੱਛ ਲਿਓ। ਜੇ ਆਪਾਂ ਪਾਣੀ ਆਪਦੀ ਮਰਜ਼ੀ ਨਾਲ ਤੋੜਾਂਗੇ ਤੇ ਸਰਕਾਰ ਉਹਨਾਂ ਤੇ FIR ਦਰਜ ਕਰਦੀ ਆ ਕਿ ਤੁਸੀਂ ਸਾਡਾ ਪਾਣੀ ਚੋਰੀ ਕੀਤਾ। ਮੈਂ ਕਿਹਾ, ਡੀਸੀ ਸਾਹਿਬ, ਦੱਸੋ ਪਾਣੀ ਕਿਹਦਾ ਫਿਰ? ਕਹਿੰਦੇ ਫਿਰ ਪਾਣੀ ਸਰਕਾਰ ਦਾ ਹੈ। ਮੈਂ ਕਿਹਾ, ਜੇ ਪਾਣੀ ਸਰਕਾਰ ਦਾ ਸੀ, ਮੇਰੇ ਨਾਲ ਕਪੂਰਥਲੇ ਦੇ ਸਿੰਘ ਸੀਗੇ ਉੱਥੇ, ਇਹ ਡੀਸੀ ਕਪੂਰਥਲੇ ਨਾਲ ਮੇਰੀ ਗੱਲਬਾਤ ਹੋਈ ਸੀ। ਮੈਂ ਕਿਹਾ, ਇਹਨਾਂ ਦਾ ਕਸੂਰ ਕੀ ਆ ਡੀਸੀ ਸਾਹਿਬ? ਜਿਹੜੇ ਆ ਬਜ਼ੁਰਗ ਬੈਠੇ ਨੇ, ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਪਿਛਲੇ 17 ਸਾਲਾਂ ਤੋਂ ਕਿਉਂ ਪਾਣੀ ਛੱਡਿਆ ਤੁਸੀਂ? ਕੋਈ ਇਹਨਾਂ ਨੇ ਤੁਹਾਨੂੰ ਸਟਾਂਪ ਲਿਖ ਕੇ ਦਿੱਤੇ ਨੇ ਕਿ ਸਾਡੀਆਂ ਜ਼ਮੀਨਾਂ ਵਿੱਚ ਪਾਣੀ ਛੱਡੋ? ਜੇ ਪਾਣੀ ਸਰਕਾਰ ਦਾ ਹੈ ਤੇ ਸਰਕਾਰ ਦੀ ਸੰਭਾਲਣ ਦੀ ਜ਼ਿੰਮੇਵਾਰੀ ਵੀ ਬਣਦੀ ਸੀ, ਨਾ ਕਿ ਇਹਨਾਂ ਕਿਸਾਨਾਂ ਦੀ, ਜਿਨ੍ਹਾਂ ਦੀਆਂ ਤੁਸੀਂ ਪਿਛਲੇ 17 ਸਾਲਾਂ ਤੋਂ ਜ਼ਮੀਨਾਂ ਬਰਬਾਦ ਕਰ ਦਿੱਤੀਆਂ ਨੇ ਔਰ ਫਸਲਾਂ ਬਰਬਾਦ ਕਰ ਦਿੰਦੇ ਹੋ। ਇਹਨਾਂ ਦਾ ਕਸੂਰ ਕੋਈ ਨਹੀਂਗਾ, ਇਹ ਵੀ ਭਾਰਤ ਦੇ ਬਾਸ਼ਿੰਦੇ ਨੇ। ਤੁਸੀਂ ਨਹਿਰਾਂ ਬਣਾ ਦਿੱਤੀਆਂ। 1947 ਤੋਂ ਬਾਅਦ 55 ਦੇ ਵਿੱਚ ਹੈੱਡ ਬਣ ਕੇ ਤਿਆਰ ਹੁੰਦਾ ਹੈ। ਮੈਨੂੰ ਦੱਸਿਆ ਜਾਵੇ, ਇਸ ਹੈੱਡ ਤੋਂ ਬਾਅਦ ਸਰਕਾਰਾਂ ਨੇ ਕੀ ਕੀਤਾ? ਪਾਣੀ ਬਦਲੇ ਦੱਸੋ ਕੁਝ ਕੀਤਾ? ਸਿਰਫ ਬੰਨ੍ਹ ਮਜ਼ਬੂਤ ਕੀਤੇ। ਬੰਨ੍ਹ ਮਜ਼ਬੂਤ ਕਰਕੇ 98% ਲੋਕਾਂ ਨੂੰ ਪਾਣੀ ਤੋਂ ਦੂਰ ਕੀਤਾ ਗਿਆ। ਤੁਸੀਂ 2% ਲੋਕ ਹੋ ਜਿਹੜੇ ਪਾਣੀ ਦੇ ਵਿੱਚ ਆ ਗਏ ਹੋ, ਜਿਨ੍ਹਾਂ ਦੀ ਕਦੇ ਸੁਣਵਾਈ ਨਹੀਂ ਹੋਈ। ਕਿਸੇ ਨੇ ਇਹ ਨਹੀਂ ਪੁੱਛਿਆ ਆਣ ਕੇ ਵੀ ਜਿਹੜੇ 2% ਕਿਸਾਨ ਨੇ, ਉਹਨਾਂ ਦੇ ਹਾਲਾਤ ਕੀ ਹੋਏ ਹੋਣਗੇ? 17 ਸਾਲਾਂ 'ਚ ਕਿੰਨੀ ਵਾਰ ਉਹਨਾਂ ਦੀ ਫਸਲ ਮਾਰੀ ਗਈ ਹੈ, ਕਿੰਨੀ ਵਾਰ ਉਹਨਾਂ ਦੀਆਂ ਜ਼ਮੀਨਾਂ ਰੁੜ੍ਹ ਗਈਆਂ? ਪੁੱਛਿਆ ਕਿਸੇ ਨੇ ਅੱਜ? ਕਿਸੇ ਨੇ ਨਹੀਂ ਪੁੱਛਿਆ। ਮੈਂ ਇਹਨਾਂ ਸਰਕਾਰਾਂ ਨੂੰ, ਜਿੱਦਣ ਦੀ ਤੁਹਾਡੀ ਆਪਣੀ ਜਥੇਬੰਦੀ ਬਣੀ ਆ, ਉਹਨਾਂ ਦੇ ਗਲ 'ਚ ਅੰਗੂਠਾ ਦਿੱਤਾ ਹੋਇਆ, ਉਹਨਾਂ ਨੂੰ ਭਾਜੜਾਂ ਪਈਆਂ ਨੇ ਵੀ ਇਹ ਬਣਿਆ ਕੀ ਸਾਡੇ ਨਾਲ। ਤੁਹਾਡੇ ਸਾਹਮਣੇ ਅਸੀਂ ਪੰਜਾਂ ਜ਼ਿਲ੍ਹਿਆਂ 'ਚ ਮੱਛੀ ਦੇ ਠੇਕੇ ਰੋਕੇ ਨੇ। ਮੈਂ ਪੁੱਛਣਾ ਚਾਹੁੰਦਾ, ਆ ਬੈਠੇ ਨੇ ਸਰਪੰਚ ਸਾਹਿਬ ਰਾਮ ਸਿੰਘ ਵਾਲੇ ਦੇ, ਬੇਅੰਤ ਸਿੰਘ ਜੀ, ਇਹਨਾਂ ਦੀ ਜ਼ਮੀਨੀ ਵਿੱਚ ਪਾਣੀ ਵਗਦਾ ਹੈ।
ਪਾਣੀ ਨਾ ਵਗਦਾ ਹੋਵੇ, ਜ਼ਮੀਨ ਇਹਨਾਂ ਦੀ ਹੋਵੇ ਤੇ ਦੂਸਰਾ ਬੰਦਾ ਠੇਕਾ ਲੈ ਸਕਦਾ? ਮਾਲਕ ਕੋਈ ਹੈ, ਠੇਕਾ ਤੁਹਾਡੀਆਂ ਜ਼ਮੀਨਾਂ ਦੀ ਸਰਕਾਰ ਪਿਛਲੇ 17 ਸਾਲ ਵੀ ਇਹ ਬਣਿਆ ਕੀ ਸਾਡੇ ਨਾਲ? ਤੁਹਾਡੇ ਸਾਹਮਣੇ ਅਸੀਂ ਪੰਜਾਂ ਜ਼ਿਲ੍ਹਿਆਂ 'ਚ ਮੱਛੀ ਦੇ ਠੇਕੇ ਰੋਕੇ ਨੇ। ਮੈਂ ਪੁੱਛਣਾ ਚਾਹੁੰਦਾ, ਆ ਬੈਠੇ ਨੇ ਸਰਪੰਚ ਸਾਹਿਬ ਰਾਮ ਸਿੰਘ ਵਾਲੇ ਦੇ, ਬੇਅੰਤ ਸਿੰਘ ਜੀ, ਇਹਨਾਂ ਦੀ ਜ਼ਮੀਨ ਵਿੱਚ ਪਾਣੀ ਵਗਦਾ ਹੈ। ਪਾਣੀ ਨਾ ਵਗਦਾ ਹੋਵੇ, ਜ਼ਮੀਨ ਇਹਨਾਂ ਦੀ ਹੋਵੇ ਤੇ ਦੂਸਰਾ ਬੰਦਾ ਠੇਕਾ ਲੈ ਸਕਦਾ? ਮਾਲਕ ਕੋਈ ਹੈ, ਠੇਕਾ ਤੁਹਾਡੀਆਂ ਜ਼ਮੀਨਾਂ ਦੀ ਸਰਕਾਰ ਪਿਛਲੇ 17 ਸਾਲਾਂ 'ਚ ਮੱਛੀ ਦੇ ਰੂਪ ਹਜ਼ਾਰਾਂ ਕਰੋੜ ਰੁਪਈਆ ਲੈ ਗਈ ਆ। ਕਿਸੇ ਨੇ ਪੁੱਛਿਆ ਅੱਜ ਤੱਕ ਕੌਣ ਠੇਕਾ ਲੈ ਸਕਦਾ ਤੁਹਾਡੀ ਜ਼ਮੀਨ ਦਾ? ਜ਼ਮੀਨਾਂ ਤੁਹਾਡੀਆਂ, ਠੇਕੇ ਸਰਕਾਰ ਲੈ ਜਾਵੇ, ਇਹ ਕੋਈ ਗੱਲ ਨਹੀਂ ਬਣਦੀ। ਹੁਣ ਅਸੀਂ ਪੰਜਾਂ ਜ਼ਿਲ੍ਹਿਆਂ 'ਚ ਇਹਨਾਂ ਦੀਆਂ ਬੋਲੀਆਂ ਰੱਦ ਕਰਵਾਈਆਂ। ਅਸੀਂ ਉਹਨਾਂ ਨੂੰ ਲਿਖਤੀ ਤੌਰ ਤੇ ਮੰਗ ਪੱਤਰ ਵੀ ਦਿੱਤੇ ਆ ਕਿ ਅਸੀਂ ਆਪਣੀਆਂ ਜ਼ਮੀਨਾਂ ਦੇ ਵਿੱਚ ਨਹੀਂ ਵੜਨ ਦੇਣਾ। ਹੁਣ ਸਾਰੇ ਪੰਜਾਬ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਸਰਕਾਰ ਲੈ ਗਈ ਤੁਹਾਡੀ ਮੱਛੀ ਦੇ ਰੂਪ 'ਚ ਠੇਕਾ ਦੇ ਕੇ। ਅਸੀਂ ਉਹਨਾਂ ਨੂੰ ਕਹਿ ਦਿੱਤਾ ਹੈ ਕਿ ਅਸੀਂ ਹੁਣ ਆਪਣੀ ਜ਼ਮੀਨ ਦੇ ਵਿੱਚ ਤਾਰ ਲਾ ਦੇਵਾਂਗੇ। ਮੰਨ ਲਓ ਤੁਹਾਨੂੰ ਰਸਤਾ ਹੀ ਨਹੀਂ, ਕਿੱਧਰ ਦੀ ਲੰਘੋਗੇ? ਸਾਡੀਆਂ ਜ਼ਮੀਨਾਂ 'ਚ ਅਸੀਂ ਪੈਰ ਹੀ ਨਹੀਂ ਪਾਉਣ ਦੇਣਾ, ਮੱਛੀ ਕਿੱਥੋਂ ਫੜੋਗੇ? ਮੈਂ ਠੇਕੇਦਾਰਾਂ ਨੂੰ ਬੇਨਤੀਆਂ ਕੀਤੀਆਂ ਕਿ ਤੁਸੀਂ ਠੇਕਾ ਨਾ ਲਿਓ, ਅਸੀਂ ਤੁਹਾਨੂੰ ਵੜਨ ਨਹੀਂ ਦੇਣਾ ਹੁਣ ਜ਼ਮੀਨਾਂ। ਮੈਂ ਕਿਸਾਨਾਂ ਨੂੰ ਜਗਾ ਦਿੱਤਾ, ਜਿਹੜਾ ਲਵੇਗਾ ਠੇਕਾ ਉਹ ਆਪਦਾ ਜ਼ਿੰਮੇਦਾਰ ਖੁਦ ਹੋਵੇਗਾ। ਤੁਸੀਂ ਦੇਖੋ ਤੁਹਾਡੇ ਨਾਲ ਕਿੰਨਾ ਧੱਕਾ ਆ, ਤੁਹਾਡੇ ਮਨਾਂ ਨੂੰ ਹੀ ਰੇਤ ਚੜ੍ਹ ਗਈ ਹੈ, ਮਾਲਕੀਆਂ ਜ਼ਮੀਨਾਂ ਖਰਾਬ ਹੋ ਗਈਆਂ ਨੇ, ਤੁਹਾਨੂੰ ਇੱਕ ਟਰਾਲੀ ਵੇਚਣ ਦਾ ਅਧਿਕਾਰ ਨਹੀਂ ਦਿੱਤਾ। ਮੈਂ ਗਵਰਨਮੈਂਟ ਵੀਸੀਆਂ ਨਾਲ ਮੇਰੀ ਮੀਟਿੰਗ ਹੁੰਦੀ ਹੈ, ਮੈਂ ਇਹਨਾਂ ਨੂੰ ਪੁੱਛਦਾ ਵੀ ਇਹ ਇਹਨਾਂ ਤੇ ਕਿਉਂ ਕਾਨੂੰਨ ਲਾਗੂ ਨਹੀਂ ਮਾਈਨਿੰਗ ਦੇ? ਮਾਈਨਿੰਗ ਹੁੰਦੀ ਹੈ 3 ਫੁੱਟ ਤੋਂ ਥੱਲੇ ਜਾ ਕੇ ਆਪਾਂ ਜੋ ਖੁਦਾਈ ਕਰਦੇ ਹਾਂ, ਸਾਡੇ ਤਾਂ ਜ਼ਮੀਨ ਦੇ ਵਿੱਚ 7-7 ਫੁੱਟ ਉੱਪਰ ਰੇਤਾ ਪਈ ਆ। ਫਿਰ ਰੇਤਾ ਹਜ਼ਾਰਾਂ ਕਰੋੜ ਦੀ ਪਿਛਲੇ 17 ਸਾਲਾਂ 'ਚ ਤੁਹਾਡੀਆਂ ਜ਼ਮੀਨਾਂ 'ਚ ਗਵਰਨਮੈਂਟ ਵੇਚ ਗਈ। ਇੱਥੋਂ ਤੱਕ ਕਿ ਤੁਹਾਡੇ ਨਾਲ ਹੋਇਆ ਕੀ ਹੈ, ਪਿਛਲੇ 17 ਸਾਲਾਂ 'ਚ ਤੁਸੀਂ ਬੰਨਾਂ ਦੇ ਬਾਹਰ ਬੈਠੇ ਲੋਕ ਔਰ ਵੱਡੇ ਜਿਹੜੇ ਧਨਾਢ ਲੋਕ ਬੈਠੇ ਸੀਗੇ, ਉਹਨਾਂ ਇੱਕ ਭੰਡੀ ਪ੍ਰਚਾਰ ਕੀਤਾ ਤੁਹਾਡੇ ਖਿਲਾਫ। ਭੰਡੀ ਪ੍ਰਚਾਰ ਹੋਇਆ, ਉਹਨਾਂ ਲੋਕਾਂ ਨੇ ਤੁਹਾਨੂੰ ਭੰਡਿਆ ਕਿ ਇਹ ਦਰਿਆ ਦੀ ਲੋਕ ਜ਼ਮੀਨ ਬੀਜਦੇ ਆ। ਤੁਹਾਡੇ ਰਿਸ਼ਤੇਦਾਰ ਵੀ ਤੁਹਾਨੂੰ ਇਹੀ ਗੱਲ ਕਹਿੰਦੇ ਆ ਕਿ ਤੁਸੀਂ ਤਾਂ ਦਰਿਆ ਦੇ ਵਿੱਚ ਬੈਠੇ, ਤੁਸੀਂ ਤਾਂ ਮਰਨਾ ਹੀ ਸੀ। ਪਰ ਮੈਂ ਦੱਸਣਾ ਚਾਹੁੰਦਾ, ਇੱਥੇ ਸਾਰੇ ਗਲਤ ਹੈ, ਭੰਡੀ ਪ੍ਰਚਾਰ ਦਾ ਸ਼ਿਕਾਰ ਹੋਏ ਨੇ। ਤੁਹਾਡੀਆਂ ਵੀ ਮਾਲਕੀਆਂ ਜ਼ਮੀਨਾਂ ਸੀ, ਜਿਹੇ ਜਿਹੀਆਂ ਦੂਜੇ ਲੋਕਾਂ ਦੀਆਂ ਸੀ। ਤੁਹਾਡੇ ਨਾਲ ਜਿਹੜਾ ਧੱਕਾ ਹੋਇਆ ਹੈ, ਸਿਰਫ ਤੁਸੀਂ ਬੰਨ ਲਾ ਕੇ ਕੀਤਾ ਗਿਆ। ਹੁਣ ਤੁਸੀਂ ਇਹ ਦੱਸੋ, ਤੁਹਾਡੇ ਗੁਆਂਢ ਦੇ ਵਿੱਚ ਇੱਕ ਘਰ ਦਾ ਵਾਹਣੀ ਦਾ ਪਾਣੀ ਨਹੀਂ ਤੁਸੀਂ ਕਿਸੇ ਦੇ ਖੇਤ 'ਚ ਪੈਣ ਦਿੰਦੇ ਹੋ। ਪਿੰਡ ਦੀ ਤਾਂ ਦੂਰ ਦੀ ਗੱਲ, ਇੱਕ ਘਰ ਦਾ ਪਾਣੀ ਪਾਉਣਾ ਹੋਵੇ, ਦੂਜਾ ਗੁਆਂਢੀ ਕਹਿੰਦਾ ਮੇਰੇ ਖੇਤ ਦੇ ਵਿੱਚ ਤੇਰਾ ਪਾਣੀ ਨਹੀਂ ਪੈਣਾ ਚਾਹੀਦਾ, ਮੇਰੀ ਫਸਲ ਖਰਾਬ ਹੁੰਦੀ ਹੈ। ਇੱਧਰ ਤੁਹਾਡੀਆਂ ਹਜ਼ਾਰਾਂ ਕਿਊਸੈਕ ਪਾਣੀ ਛੱਡ ਕੇ ਹਜ਼ਾਰਾਂ ਏਕੜ ਫਸਲ ਜਿਹੜੀ ਬਰਬਾਦ ਕਰ ਦਿੱਤੀ ਜਾਂਦੀ ਹੈ। ਕੀ ਗੱਲ, ਸਾਡੇ ਤੋਂ ਸਟਾਮ ਲਿਖਾਏ ਨੇ ਗਵਰਨਮੈਂਟ ਨੇ ਪਾਣੀ ਛੱਡਣ ਦੇ? ਪਰ ਆਪਾਂ ਬੋਲੇ ਨਹੀਂ। ਆਪਣੇ ਉੱਤੇ ਕਾਲੇ ਕਾਨੂੰਨ ਵੀ ਲਾਗੂ ਨੇ। MSP ਦੀ ਗੱਲ ਕਰਾਂ, ਠੀਕ ਹੈ, ਸਾਰੀਆਂ ਸਤਿਕਾਰਯੋਗ ਕਮੇਟੀਆਂ ਨੇ, ਪਰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਇੱਥੇ ਸਾਰੇ ਹੜ੍ਹ ਪੀੜਤ ਕਿਸਾਨ ਬੈਠੇ ਹੋ, ਪਿਛਲੀ ਵਾਰ ਕਿੰਨੇ ਕੁ ਝੋਨੇ ਵੇਚੇ ਤੁਸੀਂ? ਕਿੰਨੀਆਂ ਕੁ ਫਸਲਾਂ ਵੇਚੀਆਂ ਨੇ? ਉਹ ਜੇ ਤੁਹਾਡੀ ਫਸਲ ਬਚੇਗੀ ਤੁਹਾਨੂੰ ਰੇਟ ਮਿਲੇਗਾ, ਜੇ ਤੁਹਾਡੀ ਜ਼ਮੀਨ ਬਚੇਗੀ ਤੁਹਾਨੂੰ ਰੇਟ ਤਾਂ ਮਿਲੇਗਾ। ਤੁਹਾਡੀਆਂ ਜ਼ਮੀਨਾਂ ਤੇ ਰੁੜ ਗਈਆਂ। ਜਿਹੜੇ ਕਾਲੇ ਕਾਨੂੰਨ ਲੱਗੇ, ਤੁਸੀਂ ਇਹਨੂੰ ਦਰਿਆ ਕਹਿੰਦੇ ਹੋ, ਕੋਈ ਦਰਿਆ ਦੀ ਜ਼ਮੀਨ ਨਹੀਂ ਹੈਗੀ, ਸਾਰੀਆਂ ਹੀ ਮਾਲਕੀ ਜ਼ਮੀਨਾਂ ਨੇ। ਸਿਰਫ ਹੋਇਆ ਕਿ ਇਹ ਪਾਣੀ ਛੱਡਣ ਦੇ ਨਾਲ ਇੱਕ ਰੋੜ ਪੈ ਗਏ ਲੋਕਾਂ ਦੇ ਦਿਮਾਗ ਵਿੱਚ ਔਰ ਸਾਡੇ ਮਾਈਂਡ ਵਿੱਚ ਬੈਠ ਗਿਆ ਕਿ ਇਹ ਦਰਿਆ ਹੈ, ਪਰ ਸਰਕਾਰ ਨੇ ਇੱਕ ਵੀ ਮਰਲਾ ਦਰਿਆ ਦੀ ਜ਼ਮੀਨ ਨਹੀਂ ਹੈਗੀ ਜਿਹਦੇ ਨਾਲ ਐਕਵਾਇਰ ਕੀਤੀ ਹੈ। ਅਸੀਂ ਕੱਲ੍ਹ ਵੀ ਇੱਕ ਹਰੀਕੇ ਹੈੱਡ ਤੇ ਰੋਸ ਮੁਜ਼ਾਹਰਾ ਕੀਤਾ ਸੀ ਵੀ ਇਹ ਜਿਹੜਾ ਪਾਣੀ ਆ ਤੁਸੀਂ ਪਹਿਲਾਂ ਪਿੱਛੇ ਡੋਬ ਦਿੰਦੇ ਹੋ, ਜਿਹਨੂੰ ਡਾਫ ਲਾ ਕੇ ਹਰੀਕੇ ਤੋਂ ਛੱਡਦੇ ਨਹੀਂ ਔਰ ਪਹਿਲਾਂ ਪਿੱਛੇ ਡੁੱਬਦੇ, ਮੁੜ ਕੇ ਯਕਦਮ ਅੱਗੇ ਪਾਣੀ ਛੱਡ ਦਿੰਦੇ ਆ ਤੇ ਕਿਸਾਨ ਅਗਲੇ ਸਾਡੇ ਮਾਰੇ ਜਾਂਦੇ ਆ। ਮੈਂ ਆ 2-3 ਦਿਨ ਤੋਂ ਪਾਣੀ ਜਿਹੜਾ ਡਿਸਚਾਰਜ ਕਰਵਾ ਰਿਹਾ ਵੀ ਜਿਹੜਾ ਪਿੱਛੇ ਤੂਫਾਨ ਆਇਆ ਹਿਮਾਚਲ ਦੇ ਵਿੱਚ, ਕਿਤੇ ਸਾਡੇ ਕਿਸਾਨਾਂ ਦੀਆਂ ਫਸਲਾਂ ਬਚ ਜਾਣ, ਕਿਤੇ ਪਿਛਲੀ ਵਾਰ ਵਾਲਾ ਸਾਡੇ ਨਾਲ ਕੰਮ ਨਾ ਹੋ ਜਾਵੇ। ਤੁਸੀਂ ਦੇਖਿਆ ਹੋਣਾ ਕੱਲ੍ਹ ਦਾ ਪਾਣੀ ਜਾਂ ਪਰਸੋਂ ਪਾਣੀ ਚੜ੍ਹਿਆ ਹੋਵੇਗਾ, ਉਹ ਅਸੀਂ ਜਾ ਕੇ ਉੱਥੇ ਡਿਸਚਾਰਜ ਕਰਵਾ ਰਹੇ ਹਾਂ ਪਾਣੀ, ਕਿਉਂਕਿ ਨਾਲ ਦੀ ਨਾਲ ਜਿਹੜਾ ਪਾਣੀ ਨਿਕਲ ਜਾਵੇ ਤੇ ਇਹਨਾਂ ਕਿਸਾਨਾਂ ਦੀਆਂ ਫਸਲਾਂ ਬਚ ਸਕਣ। ਹੁਣ ਉਹਨਾਂ ਨੂੰ ਇਹ ਵੀ ਚੇਤਾਵਨੀ ਮੈਂ ਦਿੱਤੀ ਹੈ ਵੀ ਸਾਡੀ ਮੁੱਖ ਮੰਤਰੀ ਨਾਲ 10 ਤਰੀਕ ਤੱਕ ਇੱਕ ਮੀਟਿੰਗ ਕਰਵਾਓ ਤਾਂ ਜੋ ਮੈਂ ਆਪਣੇ ਕਿਸਾਨਾਂ ਦੀ ਗੱਲ ਰੱਖ ਸਕਾਂ। ਤੁਸੀਂ ਸੁਣਿਆ ਹੋਣਾ ਕਿਤੇ ਅੰਮ੍ਰਿਤਸਰ ਵਾਲੇ 'ਚ ਬਾਰਡਰ ਲਾਈਨ ਲੱਗੀ ਹੋਈ ਹੈ ਤਾਰ, ਜਿਹਨੂੰ ਤਾਰ ਕਹਿ ਦਿੰਦੇ ਪਾਕਿਸਤਾਨ ਦੀ, ਉਸ ਤੋਂ ਅਗਲੇ ਬੰਨੇ ਬੈਠੇ ਹੋਣੇ ਕਿਸਾਨ ਤੁਹਾਡੇ ਕਿਤੇ ਰਿਸ਼ਤੇਦਾਰ, ਉਹਨਾਂ ਦਾ ਸਮਾਂ ਖਰਾਬ ਹੁੰਦਾ ਹੈ। ਸਿਰਫ ਉਹਨਾਂ ਦਾ ਜਿਹੜਾ ਸਮਾਂ ਹੈ 2-4 ਘੰਟੇ ਜਿਹੜੇ ਖਰਾਬ ਹੋ ਜਾਂਦੇ, ਉਹਨਾਂ ਨੂੰ 10,000 ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਂਦਾ ਹੈ। ਪੱਕੇ ਤੌਰ ਤੇ ਉਹਨਾਂ ਦਾ ਠੇਕਾ ਬੱਝਾ ਹੋਇਆ ਹੈ। ਉਹਨਾਂ ਦਾ ਸਮਾਂ ਖਰਾਬ ਹੁੰਦਾ, ਫਸਲ ਘੱਟ ਨਿਕਲਦੀ ਹੈ। ਪਰ ਤੁਹਾਡੇ ਵੱਲੇ ਦੇਖਿਆ ਜਾਵੇ, ਤੁਹਾਡੀ ਸਾਰੀ ਫਸਲ ਪਿਛਲੀ ਵਾਰ ਬਰਬਾਦ ਹੋ ਗਈ, ਕਈ ਵਾਰ ਹੋ ਗਈ ਆ, ਪਰ ਤੁਹਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਨਾ ਠੇਕਾ ਨਹੀਂ ਬੱਝਾ ਹੋਇਆ। ਮੈਂ ਬੇਨਤੀ ਕੀਤੀ ਆ ਵੀ ਜਿੰਨਾ ਚਿਰ ਤੁਸੀਂ ਇਸ ਨੂੰ ਨਹਿਰ ਨਹੀਂ ਬਣਾ ਦਿੰਦੇ, ਸਾਡੀਆਂ ਜ਼ਮੀਨਾਂ ਐਕਵਾਇਰ ਕਰਕੇ ਨਹਿਰੀ ਰੂਪ ਨਹੀਂ ਕਰ ਦਿੰਦੇ ਦਰਿਆ ਨੂੰ, ਅਸੀਂ ਓਨਾ ਚਿਰ ਦਮ ਨਹੀਂ ਲਵਾਂਗੇ। ਔਰ ਓਨਾ ਚਿਰ ਅਸੀਂ ਸਰਕਾਰ ਕੋਲੋਂ 60,000 ਮੁਆਵਜ਼ੇ ਦੀ ਮੰਗ ਕਰਦੇ ਹਾਂ, ਸਾਨੂੰ ਪੱਕੇ ਤੌਰ ਤੇ ਠੇਕਾ ਬੰਨ੍ਹ ਦਿੱਤਾ ਜਾਵੇ। ਪਾਣੀ ਆਵੇ ਨਾ ਆਵੇ, ਇਹ ਸਾਡੀ ਕਿਸਮਤ ਆ, ਪਰ ਸਾਨੂੰ ਠੇਕਾ ਪੱਕਾ ਬੰਨ੍ਹਿਆ ਜਾਵੇ ਤਾਂ ਜੋ ਸਾਡੇ ਹੜ੍ਹ ਪੀੜਤ ਕਿਸਾਨ ਆਪਦੇ ਬੱਚੇ ਪਾਲ ਸਕਣ।
ਸੋ ਮੇਰੀਆਂ ਗੱਲਾਂ ਆਪਣੀਆਂ ਬਹੁਤ ਕਰ ਲੂੰ, ਪਰ ਟਾਈਮ ਥੋੜਾ ਮੇਰੇ ਕੋਲੇ, ਮੈਂ ਵੀ ਜਾਣਾ ਔਰ ਮੇਰੇ ਭਰਾਵਾਂ ਨੇ ਵੀ ਇੱਥੇ ਟਾਈਮ ਲੈਣਾ ਹੈ। ਮੈਂ ਬੇਨਤੀ ਕਰਦਾ ਤੁਹਾਨੂੰ, ਪਿੰਡ ਦੀਆਂ ਧੜੇਬਾਜ਼ੀਆਂ ਛੱਡ ਕੇ, ਜਿਹੜੀਆਂ ਤੁਸੀਂ ਧੜੇਬੰਦੀਆਂ ਬਣਾਈਆਂ ਨੇ ਉਹਨਾਂ ਨੂੰ ਛੱਡ ਕੇ ਆਪਣੀ ਜਥੇਬੰਦੀ ਦਾ ਸਾਥ ਦਿਓ ਔਰ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲਵੋ ਤਾਂ ਜੋ ਆਪਾਂ ਕਾਮਯਾਬ ਹੋ ਸਕੀਏ। ਦੇਖ ਲਓ, ਦੋ ਪੀੜ੍ਹੀਆਂ ਲੰਘ ਗਈਆਂ ਤੁਹਾਡੀਆਂ ਇਸੇ ਚੱਕਰ 'ਚ ਹੀ। ਕਿਤੇ ਆਉਣ ਵਾਲੀਆਂ ਪੀੜ੍ਹੀਆਂ ਵੀ ਤੁਹਾਨੂੰ ਇਸੇ ਨਜ਼ਰੀਏ ਨਾਲ ਦੇਖਣਗੀਆਂ, ਕਿਸੇ ਨੇ ਤੁਹਾਡੇ ਕੋਲੇ ਗੱਲ ਕੀਤੀ ਸੀ ਪਰ ਤੁਸੀਂ ਸਾਥ ਨਹੀਂ ਦਿੱਤਾ। ਮੈਂ ਨੌਜਵਾਨਾਂ ਵੀਰਾਂ ਨੂੰ ਬੇਨਤੀ ਕਰਦਾ ਹਾਂ ਅੱਜ, ਠੀਕ ਹੈ, ਆਪਣੇ ਬਜ਼ੁਰਗ ਭਲੇ ਮਾਨਸ ਸੀ, ਅੱਜ ਤੁਹਾਨੂੰ ਮੈਂ ਇਹ ਤੁਹਾਨੂੰ ਵੰਗਾਰ ਪਾ ਰਿਹਾ ਕਿ ਤਗੜੇ ਹੋ ਜਾਓ। ਆਪਾਂ ਸਰਕਾਰ ਨੂੰ ਗੋਡਿਆਂ ਤੇ ਗੋਡਿਆਂ ਪਰਲੇ ਕਰ ਲੈਣਾ ਜੇ ਤੁਸੀਂ ਤਗੜੇ ਹੋਏ ਤੇ। ਜੇ ਤੁਸੀਂ ਸਾਥ ਦਿੱਤਾ, ਉਹ ਦਿਨ ਦੂਰ ਨਹੀਂ ਜਿੱਦਣ ਤੁਹਾਡੀਆਂ ਜ਼ਮੀਨਾਂ ਦਾ, ਧੁੱਸੀ ਬੰਨਾਂ ਦੇ ਅੰਦਰ ਸਾਰੀਆਂ ਜ਼ਮੀਨਾਂ ਦਾ ਠੇਕਾ ਸਰਕਾਰ ਨੂੰ ਦੇਣਾ ਪਵੇਗਾ ਔਰ ਨਹਿਰੀ ਰੂਪ ਕਰਨ ਵਾਸਤੇ ਜ਼ਮੀਨਾਂ ਐਕਵਾਇਰ ਕਰਨੀਆਂ ਪੈਣਗੀਆਂ। ਤੁਹਾਡੀਆਂ ਜ਼ਮੀਨਾਂ ਵਿੱਚ ਕੋਈ ਪਾਣੀ ਨਹੀਂ ਛੱਡ ਸਕਦਾ, ਕਿਤੇ ਕੋਈ ਕਾਨੂੰਨ ਨਹੀਂ ਹੈਗਾ। ਇਸ ਲਈ ਜੇ ਅਸੀਂ 10 ਤਰੀਕ ਰੱਖੀ ਆ, ਮੁੱਖ ਮੰਤਰੀ ਨੂੰ ਜਿਹੜਾ ਅਲਟੀਮੇਟ ਦਿੱਤਾ ਹੋਇਆ 10 ਤਰੀਕ ਦਾ ਵੀ ਸਾਡੇ ਨਾਲ ਮੀਟਿੰਗ ਤੈਅ ਕਰ ਲੈ, ਕੱਲ ਵਿਸ਼ਵਾਸ ਦਵਾ ਕੇ ਗਿਆ ਉਹਨਾਂ ਦਾ ਐਮਐਲਏ, ਤਾਂ ਅਸੀਂ ਧਰਨੇ।